ਸਾਡੇ ਦੇਸ਼ ਦੇ ਟਰਾਂਸਪੋਰਟ ਮੰਤਰੀ ਨਿਤਿਨ ਗਡਕਰੀ ਜੀ ਨੇ ਕੁਝ ਦਿਨ ਪਹਿਲਾਂ ਇੱਕ ਬਿਆਨ ਦਿੱਤਾ ਸੀ ਵੀ ਅਸੀਂ ਇਹ ਟੋਲ ਪ੍ਰਣਾਲੀ ਬੂਥਲੈਸ ਪ੍ਰਣਾਲੀ ਕਰ ਦਿੱਤੀ ਜਾਏਗੀ, ਜਿੱਥੇ ਟੋਲਾਂ ਤੋਂ ਬੂਥ ਹਟਾ ਦਿੱਤੇ ਜਾਣਗੇ। ਜੇ ਬੂਥ ਹਟ ਗਏ ਤਾਂ ਸਾਡੀ ਮੈਨ ਪਾਵਰ ਘੱਟ ਹੋ ਜਾਏਗੀ, ਜਿਹਦੇ ਨਾਲ ਸਾਡੇ ਬਹੁਤ ਸਾਰੇ ਲੋਕ ਬੇਰੁਜ਼ਗਾਰ ਹੋ ਜਾਣਗੇ ਜੀ। ਸਰ, ਜਦੋਂ ਬੂਥਲੈਸ ਟੋਲ ਬੂਥਲੈਸ ਹੋ ਗਏ, ਤੁਹਾਡੇ ਜੀਪੀਐਸ ਰਾਹੀਂ ਤੁਹਾਡੇ ਡਾਇਰੈਕਟ ਪੈਸੇ ਕੱਟ ਹੋਣ ਲੱਗੇ, ਇੱਥੇ ਮੈਨ ਲੋਕਾਂ ਦੀ ਲੋੜ ਨਹੀਂ ਰਹਿਣੀ ਕੰਮ ਕਰਮਚਾਰੀ ਦੀ। ਉਹ ਸਿੱਧੇ ਤੌਰ ਤੇ ਗੱਡੀ ਆਊਗੀ, ਗੱਡੀ ਜਾਊਗੀ, ਤੁਹਾਡੇ ਜੀਪੀਐਸ ਰਾਹੀਂ ਪੈਸੇ ਕੱਟ ਹੋ ਜਾਣੇ ਆ। ਉਹਦੇ ਨਾਲ ਫਿਰ ਜਦੋਂ ਇੱਥੇ ਲੋੜ ਹੀ ਨਹੀਂ ਫਿਰ ਮੈਨ ਪਾਵਰ ਦੀ, ਤਾਂ ਫਿਰ ਮੈਨ ਪਾਵਰ ਕਰਨੀ ਕੀ ਹੈ? ਉਸ ਵਿਸ਼ੇ ਦੇ ਵਿੱਚ ਅਸੀਂ ਅੱਜ ਪਹਿਲਾ ਰੋਸ ਮੁਜ਼ਾਹਰਾ ਰੱਖਿਆ ਜੀ, ਇੱਥੇ ਪ੍ਰਦਰਸ਼ਨ ਕੀਤਾ, ਇਕੱਠ ਕੀਤਾ। ਸਾਡੇ ਪੂਰੇ ਪੰਜਾਬ ਦੇ ਉੱਤੋਂ ਕਾਲ ਸੀਗੀ, ਜਿੱਥੇ ਸਾਡੇ ਪੰਜਾਬ ਦੇ ਤਰਵੰਜਾ ਟੋਲ ਨੇ, ਤਰਵੰਜਾ ਟੋਲ ਤੋਂ ਹਰ ਹਰ ਕੋਈ ਇੱਥੇ ਪਹੁੰਚਿਆ ਹੋਇਆ ਜੀ। ਅੱਜ ਸਰਕਾਰਾਂ ਤਾਂ ਕਹਿ ਹੀ ਰਹੀਆਂ ਨੇ ਜੀ ਵੀ ਵਿਦੇਸ਼ਾਂ ਤੋਂ ਲੋਕ ਆ ਕੇ ਇੱਥੇ ਰੁਜ਼ਗਾਰ ਮਿਲ ਕਰਿਆ ਕਰਨਗੇ, ਪਰ ਮੈਂ ਦੇਖ ਰਿਹਾ ਵੀ ਇੱਥੇ ਸਾਡੇ ਲੋਕਾਂ ਨੂੰ ਬੇਰੁਜ਼ਗਾਰ ਹੋ ਗਏ ਤੇ ਫਿਰ ਬਾਹਰੋਂ ਆ ਕੇ ਲੋਕਾਂ ਨੇ ਇੱਥੇ ਕੀ ਕੰਮ ਕਰਨਾ ਜੀ? ਤੇ ਲੋ ਜੇ ਬੇਰੁਜ਼ਗਾਰ ਹੋ ਗਏ, ਹੁਣ ਦਸ ਲੱਖ ਲੋਕ ਟੋਲ ਤੇ ਕੰਮ ਕਰ ਰਹੇ ਨੇ ਜੀ, ਜੇ ਬੇਰੁਜ਼ਗਾਰ ਹੋ ਗਏ ਤਾਂ ਉਹ ਨਸ਼ਿਆਂ ਵੱਲ ਵੀ ਜਾਣਗੇ ਜਾਂ ਹੋਰ ਪੁੱਠੇ ਕੋਈ ਖੁਦਕੁਸ਼ੀਆਂ ਵੀ ਕਰਨਗੇ ਲੋਕ। ਤੇ ਜੇ ਵਿਹਲਾ ਜਿਹੜਾ ਦਿਮਾਗ ਸ਼ੈਤਾਨ ਦਾ ਘਰ ਹੁੰਦਾ।
ਸੋ ਅੱਜ ਲੁਧਿਆਣਾ Ladowal Toll Plaza ਦੀ ਗੱਲ ਕਰੀਏ ਤਾਂ ਇੱਕ ਵਿਸ਼ਾਲ ਧਰਨਾ ਜਿਹੜਾ ਇੱਥੇ ਲੱਗਾ ਹੋਇਆ ਹੈ ਤੇ ਟੋਲ ਪਲਾਜ਼ੇ ਦੀ ਤਸਵ- ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਇਕੱਠ ਜਿਹੜਾ ਲੋਕ ਜਿਹੜੇ ਆਪਣੀਆਂ ਮੰਗਾਂ ਨੂੰ ਲੈ ਕੇ ਇੱਥੇ ਅੱਜ ਇੱਕ ਧਰਨਾ ਦੇ ਰਹੇ ਨੇ। ਉਹਨਾਂ ਦੇ ਡਿਮਾਂਡਸ ਕੀ ਨੇ, ਕੀ ਕਾਰਨ ਹੈ ਅੱਜ ਟੋਲ ਪਲਾਜ਼ੇ ਦੇ ਉੱਤੇ ਜਿਹੜਾ ਧਰਨਾ ਦਿੱਤਾ ਜਾ ਰਿਹਾ? ਸਾਡੇ ਨਾਲ ਨੇ ਸਿੰਘ ਸਾਹਿਬ, ਅ, ਕੀ ਵਜ੍ਹਾ ਕੀ ਅੱਜ ਫੇਰ ਇਹਨੇ ਜਿਹੜੇ ਲੋਕ ਹੈ ਇੱਕ ਐਜੀਟੇਸ਼ਨ ਤੇ ਬਹਿ ਗਏ ਆ, ਕੀ ਕਾਰਨ ਕੀ ਹੈ, ਪਹਿਲਾਂ ਤਾਂ ਕੀ ਕਾਰਨ ਰਿਹਾ?
ਸਾਡੇ ਦੇਸ਼ ਦੇ ਟਰਾਂਸਪੋਰਟ ਮੰਤਰੀ ਨਿਤਿਨ ਗਡਕਰੀ ਜੀ ਨੇ ਕੁਝ ਦਿਨ ਪਹਿਲਾਂ ਇੱਕ ਬਿਆਨ ਦਿੱਤਾ ਸੀ ਵੀ ਅਸੀਂ ਇਹ ਟੋਲ ਪ੍ਰਣਾਲੀ ਬੂਥਲੈਸ ਪ੍ਰਣਾਲੀ ਕਰ ਦਿੱਤੀ ਜਾਏਗੀ, ਜਿੱਥੇ ਟੋਲਾਂ ਤੋਂ ਬੂਥ ਹਟਾ ਦਿੱਤੇ ਜਾਣਗੇ। ਜੇ ਬੂਥ ਹਟ ਗਏ ਤਾਂ ਸਾਡੀ ਮੈਨ ਪਾਵਰ ਘੱਟ ਹੋ ਜਾਏਗੀ, ਜਿਹਦੇ ਨਾਲ ਸਾਡੇ ਬਹੁਤ ਸਾਰੇ ਲੋਕ ਬੇਰੁਜ਼ਗਾਰ ਹੋ ਜਾਣਗੇ ਜੀ। ਉਸ ਵਿਸ਼ੇ ਦੇ ਵਿੱਚ ਅਸੀਂ ਅੱਜ ਪਹਿਲਾ ਰੋਸ ਮੁਜ਼ਾਹਰਾ ਰੱਖਿਆ ਜੀ, ਇੱਥੇ ਪ੍ਰਦਰਸ਼ਨ ਕੀਤਾ, ਇਕੱਠ ਕੀਤਾ। ਸਾਡੇ ਪੂਰੇ ਪੰਜਾਬ ਦੇ ਉੱਤੋਂ ਕਾਲ ਸੀਗੀ, ਜਿੱਥੇ ਸਾਡੇ ਪੰਜਾਬ ਦੇ ਤਰਵੰਜਾ ਟੋਲ ਨੇ, ਤਰਵੰਜਾ ਟੋਲ ਤੋਂ ਹਰ ਹਰ ਕੋਈ ਇੱਥੇ ਪਹੁੰਚਿਆ ਹੋਇਆ ਜੀ ਅੱਜ।
ਅੱਛਾ, ਜਿਹੜਾ ਤੁਸੀਂ ਕਹਿੰਦੇ ਮੁਲਾਜ਼ਮਾਂ ਦੇ ਉੱਤੇ ਹਟਾ ਰਹੇ ਨੇ ਮੁਲਾਜ਼ਮਾਂ ਨੂੰ, ਕੀ ਕਾਰਨ ਕੀ, ਵਜ੍ਹਾ ਕੀ ਹੈ? ਕਾਰਨ ਕੋਈ ਰੱਖਿਆ ਹੋਵੇਗਾ ਵੀ ਆਹ ਕਾਰਨ ਕਿਸ ਹਟਾ ਰਹੇ ਆ?
ਨਹੀਂ, ਕਾਰਨ ਨਹੀਂ ਸਰ, ਜਦੋਂ ਬੂਥਲੈਸ ਟੋਲ ਬੂਥਲੈਸ ਹੋ ਗਏ, ਤੁਹਾਡੇ ਜੀਪੀਐਸ ਰਾਹੀਂ ਤੁਹਾਡੇ ਡਾਇਰੈਕਟ ਪੈਸੇ ਕੱਟ ਹੋਣ ਲੱਗੇ, ਇੱਥੇ ਮੈਨ ਲੋਕਾਂ ਦੀ ਲੋੜ ਨਹੀਂ ਰਹਿਣੀ ਕੰਮ ਕਰਮਚਾਰੀ ਦੀ। ਉਹ ਸਿੱਧੇ ਤੌਰ ਤੇ ਗੱਡੀ ਆਊਗੀ, ਗੱਡੀ ਜਾਊਗੀ, ਤੁਹਾਡੇ ਜੀਪੀਐਸ ਰਾਹੀਂ ਪੈਸੇ ਕੱਟ ਹੋ ਜਾਣੇ ਆ। ਉਹਦੇ ਨਾਲ ਫਿਰ ਜਦੋਂ ਇੱਥੇ ਲੋੜ ਹੀ ਨਹੀਂ ਫਿਰ ਮੈਨ ਪਾਵਰ ਦੀ, ਤਾਂ ਫਿਰ ਮੈਨ ਪਾਵਰ ਕਰਨੀ ਕੀ ਹੈ? ਉਹਦੇ ਨਾਲ ਬਹੁਤ ਸਾਰੇ ਲੋਕ ਬੇਰੁਜ਼ਗਾਰ ਹੋਣਗੇ।
ਕਿਉਂਕਿ ਸਰਕਾਰਾਂ ਤਾਂ ਜਿਹੜੀਆਂ ਨੌਕਰੀ ਦੇਣ ਦੀ ਗੱਲ ਕਰ ਰਹੀਆਂ, ਮੰਗ ਰਹੇ ਆ ਵੀ ਸਰਕਾਰ, ਕਿਉਂਕਿ ਬੇਰੁਜ਼ਗਾਰੀ ਬਹੁਤ ਹੈ, ਜ਼ਿਆਦਾ ਬੇਰੁਜ਼ਗਾਰ ਨਸ਼ਿਆਂ ਵੱਲ ਜਾ ਰਹੇ ਨੇ। ਜੇ ਇਦਾਂ ਦੇ ਹਾਲਾਤ ਨੇ ਤਾਂ ਹਾਲਾਤ ਬੱਚੇ ਯੂਥ ਜਿਹੜਾ ਗਲਤ ਸਾਈਡ ਤੇ ਜਾਏਗਾ।
ਸਰਕਾਰਾਂ ਤਾਂ ਕਹਿ ਹੀ ਰਹੀਆਂ ਨੇ ਜੀ ਵੀ ਵਿਦੇਸ਼ਾਂ ਤੋਂ ਲੋਕ ਆ ਕੇ ਇੱਥੇ ਰੁਜ਼ਗਾਰ ਮਿਲ ਕਰਿਆ ਕਰਨਗੇ, ਪਰ ਮੈਂ ਦੇਖ ਰਿਹਾ ਵੀ ਇੱਥੇ ਸਾਡੇ ਲੋਕਾਂ ਨੂੰ ਬੇਰੁਜ਼ਗਾਰ ਹੋ ਗਏ ਤੇ ਫਿਰ ਬਾਹਰੋਂ ਆ ਕੇ ਲੋਕਾਂ ਨੇ ਇੱਥੇ ਕੀ ਕੰਮ ਕਰਨਾ ਜੀ? ਤੇ ਲੋ ਜੇ ਬੇਰੁਜ਼ਗਾਰ ਹੋ ਗਏ, ਹੁਣ ਦਸ ਲੱਖ ਲੋਕ ਟੋਲ ਤੇ ਕੰਮ ਕਰ ਰਹੇ ਨੇ ਜੀ, ਜੇ ਬੇਰੁਜ਼ਗਾਰ ਹੋ ਗਏ ਤਾਂ ਉਹ ਨਸ਼ਿਆਂ ਵੱਲ ਵੀ ਜਾਣਗੇ ਜਾਂ ਹੋਰ ਪੁੱਠੇ ਕੋਈ ਖੁਦਕੁਸ਼ੀਆਂ ਵੀ ਕਰਨਗੇ ਲੋਕ। ਤੇ ਜੇ ਵਿਹਲਾ ਜਿਹੜਾ ਦਿਮਾਗ ਸ਼ੈਤਾਨ ਦਾ ਘਰ ਹੁੰਦਾ।
ਤੇ ਜਿਹੜੀ ਅੱਜ ਹਜੂਮ ਹੈ, ਇਹ ਅੱਜ ਦਾ ਦਿਨ ਹੈ ਕਿ ਕੰਟੀਨਿਊ ਰਹੇਗਾ ਜਿਹੜਾ ਜੇ ਤੁਹਾਡੀਆਂ ਮੰਗਾਂ ਨਾ ਮੰਨੀਆਂ ਗਈਆਂ?
ਨਹੀਂ, ਅੱਜ ਸਾਡੀ ਇਹ ਦੋ ਵਜੇ ਤੱਕ ਦੀ ਕਾਲ ਹੈ ਜੀ, ਅਸੀਂ ਦੋ ਵਜੇ ਤੱਕ ਹਾਂਜੀ ਰੱਖਿਆ ਪ੍ਰੋਗਰਾਮ। ਇਸ ਤੋਂ ਬਾਅਦ ਫਿਰ ਅਗਲਾ ਪ੍ਰੋਗਰਾਮ ਦੇਖਦੇ ਹਾਂ ਵੀ ਕੀ ਬਣਦਾ ਜੀ ਸਰਕਾਰ।
ਟੋਲ ਦੇ ਟੋਲ ਚੱਲ ਰਿਹਾ, ਪਰਚੀ ਕੱਟ ਹੋ ਰਹੀ ਆ?
ਨਹੀਂ, ਟੋਲ ਚੱਲ ਰਿਹਾ ਜੀ, ਸਾਡੀ ਟੋਲ ਦੇ ਨਾਲ ਕੋਈ ਨਹੀਂ ਹੈਗਾ ਜੀ। ਅਸੀਂ ਟੋਲ ਨੂੰ ਬਚਾਉਣ ਕਰਕੇ, ਆਪਣੀਆਂ ਨੌਕਰੀਆਂ ਕਰਕੇ ਤੇ ਇੱਥੇ ਆਏ ਹਾਂ, ਟੋਲ ਥੋੜੀ ਫ੍ਰੀ ਕਰਨਾ ਜੀ ਅਸੀਂ।
ਅੱਛਾ, ਸਰਕਾਰਾਂ ਹਰ ਮਹੀ- ਹਰ ਸਾਲ ਜਿਹੜਾ ਕੋਈ ਨਾ ਕੋਈ ਇਹ 'ਚ ਇਜ਼ਾਫਾ ਇਜ਼ਾਫਾ ਕਰ ਦਿੰਦੀਆਂ, ਸੜਕਾਂ ਬਣਾਉਂਦੀਆਂ ਨੇ, ਸੜਕਾਂ ਦੀ ਹਾਲਤ ਦੇਖੀਏ ਬਹੁਤ ਖਰਾਬ ਹੈ, ਪਰ ਟੋਲ ਇਹਦਾ ਬਹੁਤ ਵੱਧ ਵੱਧ ਜਾਂਦਾ ਹੈ, ਕੋਈ ਨਾ ਕੋਈ ਰੁਪਈਆ ਜਾਂ ਕਦੇ ਕਦੇ ਨਾ ਕਦੇ ਵਧਾ ਦਿੰਦੇ। ਕੀ ਲੱਗਦਾ ਜਿਹੜਾ ਇਹ ਵਧਣ ਦੀ ਹੈ ਘਟਣਾ ਚਾਹੀਦਾ? ਕਿਉਂਕਿ ਸੜਕ ਤਾਂ ਇੱਕ ਵਾਰੀ ਬਣਦੀ ਹੈ ਤਾਂ ਟੋਲ ਘਟਣਾ ਚਾਹੀਦਾ। ਕੀ ਵਜ੍ਹਾ, ਕਾਹਤੇ ਨਹੀਂ ਇਦਾਂ ਕਰਦੇ?
ਇਹ ਤਾਂ ਸਰਕਾਰੀ ਇੱਕ ਟੈਂਡਰ ਹੁੰਦਾ ਜੀ, ਜਿੱਦਾਂ ਕੋਈ ਟੈਂਡਰ ਪਾਉਂਦਾ ਉਸ ਹਿਸਾਬ ਨਾਲ ਅੱਗੇ ਗਾਂਹ ਕਾਰਪੋਰੇਟ ਘਰਾਣੇ ਲੈਂਦੇ ਜੀ, ਉਹ ਫਿਰ ਆਪਣੇ ਹਿਸਾਬ ਨਾਲ ਇਹਨਾਂ ਦਾ ਰੇਟ ਤੈਅ ਹੁੰਦਾ ਜੀ। ਠੀਕ ਹੈ, ਬਾਕੀ ਸੜਕਾਂ ਦਾ ਕੰਮ ਵੀ ਨਾਲ ਨਾਲ ਚੱਲ ਰਿਹਾ ਵੀ, ਇਹ ਨਹੀਂ ਨਹੀਂ ਚੱਲ ਰਿਹਾ, ਪਰ ਦੇਸ਼ ਦੇਰ ਹੋ ਰਹੀ ਹੈ, ਪਰ ਕੰਮ ਚੱਲ ਰਿਹਾ ਜੀ।
ਅੱਛਾ, ਤੁਹਾਡੀ ਪੰਜਾਬ ਸਰਕਾਰ ਨਾਲ ਗੱਲਬਾਤ ਹੋਈ ਹੈ? ਕਿਉਂਕਿ ਇਹ ਸੈਂਟਰ ਦਾ ਮੁੱਦਾ ਸੀ, ਤੁਸੀਂ ਪੰਜਾਬ ਸਰਕਾਰ ਨਾਲ ਗੱਲਬਾਤ ਕੀਤੀ ਕੋਈ ਇਸ ਰਿਗਾਰਡਿੰਗ?
ਨਹੀਂ, ਹਜੇ ਪੰਜਾਬ ਸਰਕਾਰ ਨੂੰ ਗਿਆ ਹੋਇਆ ਜੀ, ਮੈਸੇਜ ਗਿਆ ਹੋਇਆ ਜੀ ਹਜੇ, ਪਰ ਉਧਰੋਂ ਕੋਈ ਅਧਿਕਾਰੀ ਆ, ਡੀਸੀ ਸਾਹਿਬ ਨੂੰ ਮੈਮੋਰੰਡਮ ਦੇਵਾਂਗੇ ਤੇ ਅਸੀਂ ਆਪਣੀ ਗੱਲ ਰੱਖਾਂਗੇ, ਉਹ ਦੇਖਦੇ ਵੀ ਸਾਡੇ ਕੀ ਕਾਰਵਾਈ ਕਰਦੇ ਜੀ।
ਅਗਲੀ ਰਣਨੀਤੀ ਕੀ ਰਹੇਗੀ ਤੁਹਾਡੀ ਇਸ ਤੋਂ ਬਾਅਦ?
ਅਗਲੀ ਰਣਨੀਤੀ ਹੈ ਸਰਕਾਰ ਤੱਕ ਗੱਲ ਪਹੁੰਚਾ ਦਿੱਤੀ ਹੈ, ਜੇ ਨਹੀਂ ਸਰਕਾਰ ਕਰੂਗੀ ਤਾਂ ਜੋ ਸਾਡੇ ਸੂਬਾ ਪ੍ਰਧਾਨ ਜੀ ਸਾਨੂੰ ਮੈਸੇਜ ਲਾਉਣਗੇ ਅਸੀਂ ਉਹਨਾਂ ਦੇ ਸੁਣਾਂਗੇ।
ਅੱਜ ਕੱਲ੍ਹ ਲਾਡੋਵਾਲ ਦੇ ਸਾਰੇ ਐਨਐਚਏ ਦੇ ਸਾਰੇ ਟੋਲ ਤੇ ਆ?
ਇਹ ਨਹੀਂ, ਅੱਜ ਸਿਰਫ ਲਾਡੋਵਾਲ ਟੋਲ ਤੇ ਅਸੀਂ ਇਕੱਠ ਰੱਖਿਆ ਹੋਇਆ। ਸਾਡੇ ਪੰਜਾਬ ਦੇ ਤਰਵੰਜਾ ਟੋਲ ਨੇ, ਹਰੇ ਸਾਰੇ ਟੋਲਾਂ ਦੇ ਉੱਤੇ ਇੱਥੇ ਪਹੁੰਚੇ ਹੋਏ ਨੇ ਲੋਕ।
ਅੱਛਾ, ਮਤਲਬ ਤੋਂ ਇੱਥੇ ਸਾਰੇ ਪਹੁੰਚੇ ਹੋਏ।
ਸਿਰਫ ਆਹ ਲਾਡੋਵਾਲ ਟੋਲ ਤੇ ਇਕੱਠ ਸੀਗਾ ਜੀ।
ਕੀ ਡਿਮਾਂਡ ਕੀ ਰੱਖੀ ਹੈ, ਜਿਹੜੀ ਮੰਗ ਕੀ ਹੈ ਤੁਹਾਡੀ ਮੇਨ ਅੱਡੀ ਦੀ ਹੈ?
ਮੇਨ ਮੰਗ ਇਹੀ ਹੈ ਜੀ ਵੀ ਸਾਡੇ ਇਹ ਜਿਹੜੇ ਬੂਥਲੈਸ ਪ੍ਰਣਾਲੀ ਸਰਕਾਰ ਨੇ ਕੀਤੀ ਹੈ, ਇਹਨੂੰ ਵਾਪਸ ਲਿਆ ਜਾਵੇ ਜੀ, ਸਾਨੂੰ ਬੇਰੁਜ਼ਗਾਰ ਨਾ ਕੀਤਾ ਜਾਵੇ।